ਤੇ ਹੋਰ ਵੀ ਆਪਾਂ ਪਿੱਛੇ ਹੋਰ ਦੁਕਾਨਾਂ ਤੇ ਲਾਏ ਆ, ਹੁਣ ਅੱਗੇ ਆਏ ਆ। ਭਾਰਗੋ ਕੈਂਪ ਵੱਲ ਤੁਰੇ ਫਿਰਦੇ ਆ। ਦੁਬਾਰਾ ਚਲਾ। ਕੈਂਪ ਵਾਲੇ, ਕੈਂਪ ਵਾਲੇ, ਕੈਂਪ ਵਾਲੇ,
ਆਜੋ ਵੀਰੇ, ਕੈਂਪ ਵਾਲੇ ਅੱਗੇ ਆਜੋ, ਮੁਰਗੀ ਵਾਲੇ ਕੈਂਪ ਵਾਲੇ ਅੱਗੇ ਆਜੋ, ਤਾਕੀ ਲੱਗੇ।
ਤਾਂ ਕੈਨੇਡਾ 'ਚ ਆ ਨਾ ਸੀਏ ਟਾਵਰ, ਉਦਾਂ ਇਹ ਜਲੰਧਰ 'ਚ ਆ ਟਾਵਰ। ਮੁਰਗੀ ਲੈ ਮੁਰਗੀ, ਮੁਰਗੀ,
ਮੁਰਗੀ ਵਾਲੇ ਆਜੋ, ਆਜੋ, ਆਜੋ।
ਸਿੱਧੂ ਮੂਸੇਵਾਲੇ ਦਾ ਕਿੰਗ ਆਫ ਮਿਊਜ਼ਿਕ ਇੰਡਸਟਰੀ। ਗੋਡਿਆਂ ਤੇ ਤਾਂ ਡਿਜ਼ਾਈਨ ਪੈ ਗਿਆ ਓਏ, ਆਹ ਕੀ ਬਣ ਗਿਆ? ਐਦਾਂ ਫਿਰ ਚਾਵਾਂ ਚੱਲਦੀਆਂ ਨਾਲ ਮੱਠੀਆਂ, ਗਲਾਸ ਆਪਣੇ ਹੀ ਰੱਖੇ ਆ। ਪਤਾ ਨਹੀਂ ਬਾਬੇ ਕਿਸਕੀ ਨਜ਼ਰ ਲੱਗੀ ਹੈ, हमारी गाड़ी का तो ਟਾਇਰ ਹੀ ਪੰਚਰ ਹੋ ਗਿਆ ਬਾਈ। ਕਰੋ ਚੈੱਕ ਮੁਰਗੇ। ਤੇ ਇੱਧਰ ਬਾਬੇ ਮੈਨੂੰ ਲੱਗਦਾ ਕਿਸੇ ਦਾ ਵਿਆਹ ਆ, ਵਿਆਹ ਆ ਕਿ ਕੀ ਆ?
ਅੱਜ ਵਿਆਹ ਤੇ ਮੁਰਗਾ ਸਾਡੇ ਕੋਲ ਲਿਆ ਨਹੀਂ, ਦੱਸ ਖੀਰ ਬਣਾਈ ਜਾਂਦੇ ਆ।
ਆਹੋ, ਗੱਡੀਆਂ ਆਪਣੀਆਂ ਹੈਗੀਆਂ ਦੋਨੋਂ ਟਾਟਾ ਦੀਆਂ। ਮੁੰਡਾ ਮਾਸੀ ਦਾ ਹੁਣੇ। ਹਾਂਜੀ, ਤੇ ਸਵੇਰ ਦੇ ਤਿੰਨ ਵੱਜ ਚੁੱਕੇ ਆ ਤੇ ਅੱਜ ਦਾ ਵਲੌਗ ਥੋੜਾ ਜਿਹਾ ਹਟ ਕੇ ਆ। ਆਪਾਂ ਚੱਲੇ ਆ ਮੁਰਗਿਆਂ ਵਾਲੀ ਗੱਡੀ ਭਰਨ, ਤੁਹਾਨੂੰ ਦਿਖਾਉਨੇ ਆ ਸਾਰਾ ਹਿਸਾਬ ਕਿਤਾਬ ਕਿੱਦਾਂ। ਇਨਫੋਰਮੇਸ਼ਨ ਵਲੌਗ ਆ ਅੱਜ ਦਾ। ਹਾਂਜੀ, ਤੇ ਚੈੱਕ ਕਰ ਲਓ, ਸਵਾ ਤਿੰਨ ਹੋ ਚੁੱਕੇ ਆ ਤੇ ਆਹ ਮੁੰਡਾ ਮਾਸੀ ਦਾ, ਤੁਸੀਂ ਦੇਖਦੇ ਹੀ ਰਹਿੰਦੇ ਇਹਨੂੰ। ਤੇ ਅੱਜ ਦਾ ਵਲੌਗ ਥੋੜਾ ਇਨਫੋਰਮੇਸ਼ਨ ਵਾਲਾ ਵੀ ਹੋ ਸਕਦਾ ਆ, ਤੇ ਆਪਾਂ ਤੁਹਾਨੂੰ ਮਤਲਬ ਪ੍ਰੋਪਰ ਇਹਦੇ 'ਚ ਦੱਸਾਂਗੇ ਵੀ ਆਪਾਂ ਕਿੱਦਾਂ ਮਾਲ ਮਤਲਬ ਕਿੱਦਾਂ ਲੱਦਦੇ ਆ ਮੁਰਗਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ। ਤੇ, ਤੇ ਅੱਗੇ ਫਿਰ ਕਿੱਦਾਂ ਦੁਕਾਨਾਂ ਤੇ ਜਾਂਦਾ ਆ ਤੇ ਅੱਗੇ ਫਿਰ ਹੋਟਲਾਂ 'ਚ ਕਿੰਨੇ ਦਾ ਜਾਂਦਾ ਆ। ਅੱਜ ਤੁਹਾਨੂੰ ਪ੍ਰੋਪਰ ਪੂਰੀ ਇਨਫੋਰਮੇਸ਼ਨ ਦਵਾਂਗੇ ਆਪਾਂ ਇਸ ਵਲੌਗ ਰਾਹੀਂ। ਤੇ ਮੁੰਡਾ ਮਾਸੀ ਦਾ, ਇਹਨੂੰ ਤੇ ਹੋ ਗਏ ਮੇਰੇ ਹਿਸਾਬ ਨਾਲ ਚਾਰ ਪੰਜ ਸਾਲ ਹੋ ਗਏ ਨਾ ਤੈਨੂੰ ਕੰਮ ਕਰਦੇ ਆ, ਜ਼ਿਆਦਾ ਹੀ ਹੋ ਗਏ। ਤੇ ਪਹਿਲਾਂ ਇਹਦਾ ਆਪਣਾ ਪੋਲਟਰੀ ਫਾਰਮ ਸੀਗਾ, ਤਾਂ ਹੁਣ ਅਸੀਂ ਮਤਲਬ ਗੱਡੀਆਂ ਗੁੱਡੀਆਂ ਭਰਦੇ ਆ, ਦੋ ਗੱਡੀਆਂ ਭਰੀ ਦੀਆਂ, ਇੱਕ ਤਾਂ ਗਈ ਹੋਈ ਆ ਇੱਧਰ ਦਸੂਹਾ ਮੁਕੇਰੀਆਂ ਵੱਲ ਭਰਨ, ਤੇ ਅਸੀਂ ਇੱਧਰ ਥੋੜ੍ਹਾ ਆਏ ਹੋਏ ਆ ਨੇੜੇ ਸ਼ੇੜੇ ਹੀ, ਅਸੀਂ ਚੱਲੇ ਆ ਜੰਡਿਆਲੇ ਵੱਲ। ਤੇ ਬਾਕੀ ਆ ਜਾਓ ਫਿਰ ਤੁਹਾਨੂੰ ਫਾਰਮ 'ਤੇ ਜਾ ਕੇ ਦਿਖਾਉਂਦੇ ਆ ਤੇ ਕਿੱਦਾਂ ਮਾਲ ਲੱਦਦੇ ਆ। ਹਾਂਜੀ, ਤੇ ਕੰਡੇ ਤੇ ਪਹੁੰਚ ਚੁੱਕੇ ਆ, ਸਾਹਮਣੇ ਕੰਡਾ। ਇੱਥੇ ਹੁਣ ਗੱਡੀ ਖਾਲੀ ਤੋਲੀ ਜਾਊਗੀ ਤੇ ਮੁੜ ਕੇ ਫਿਰ ਮਾਲ ਲੱਦ ਕੇ ਤੇ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ ਚਿਕਨ ਦਾ, ਉਹਨੂੰ ਅੱਜ ਪ੍ਰੋਪਰ ਇਨਫੋਰਮੇਸ਼ਨ ਮਿਲੂਗੀ, ਚਾਹੇ ਪੋਲਟਰੀ ਫਾਰਮ ਦਾ ਹੋ ਜੇ, ਚਾਹੇ ਗੱਡੀ 'ਚ ਮਾਲ ਸਪਲਾਈ ਕਰਨ ਦਾ, ਚਾਹੇ ਦੁਕਾਨ ਦਾ, ਹੋਟਲ ਦਾ, ਕੋਈ ਵੀ। ਅੱਜ ਆਪਾਂ ਤੁਹਾਨੂੰ ਸਾਰੇ ਰੇਟ ਦੱਸ ਦੇਣੇ ਆ ਕਿੱਦਾਂ ਕਿੱਦਾਂ ਹਿਸਾਬ ਕਿਤਾਬ ਹੁੰਦਾ। ਤੇ ਬਾਕੀ ਆ ਆਪਣਾ ਮਾਸੀ ਦਾ ਮੁੰਡਾ ਦੱਸੂਗਾ ਸਾਰਾ। ਤੇ ਪਹਿਲਾਂ ਹੁਣ ਗੱਡੀ ਦਾ weight ਤੋਲ ਲਈਏ। ਜਿਹੜੇ ਬੰਦਾ ਪੋਲਟਰੀ ਫਾਰਮ ਵਾਲਾ ਉਹ ਆ ਰਿਹਾ ਇੱਥੇ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ। ਕਰੋ ਆਪਣੀ ਗੱਡੀ ਚੈੱਕ। ਇੱਦਾਂ ਗੱਡੀਆਂ ਫਿਰ ਮੁੜ ਕੇ ਤੋਲ ਹੁੰਦੀਆਂ।
ਇੱਕ ਸੌ ਨੌ, ਇੱਕ ਸੌ ਵੀਹ, ਸੱਠ।
ਇੱਦਾਂ ਦਿੱਤੇ ਜਾਂਦੇ ਪੈਸੇ ਕੈਸ਼ੋ ਕੈਸ਼, ਤੇ ਇੱਦਾਂ ਜਿੰਨਾਂ ਦਾ ਫਾਰਮ ਉਹਨਾਂ ਨੂੰ ਪੈਸੇ ਦੇ ਦਿੰਦੇ ਆ। ਇੱਦਾਂ ਮੁਰਗੇ ਤੋਲੇ ਜਾਂਦੇ ਆ। ਪਹਿਲਾਂ ਖਾਲੀ ਗੱਡੀ ਤੋਲਦੇ ਆ, ਹੁਣ ਭਰੀ ਕਿੰਨਾ ਮਾਲ ਆ। ਤੇ ਹੁਣ ਆ ਆਪਾਂ ਆਪਣੇ ਵਾਲੀ ਪਹਿਲਾਂ ਖਾਲੀ ਤੋਲਣੀ ਆ, ਇਹਦੇ ਤੇ ਕੀ ਬਣਦਾ। ਗੱਡੀਆਂ ਤਾਂ ਬਥੇਰੀਆਂ ਆਈ ਜਾਂਦੀਆਂ ਕੰਡੇ ਤੇ ਬਈ। ਕਰੋ ਚੈੱਕ। ਹੁਣ ਆਪਣੀ ਗੱਡੀ ਦਾ ਕੰਡਾ ਹੋਣ ਲੱਗਾ ਕੰਡਾ, ਪਿੱਛੇ ਬਾਈ ਸਿੱਧੂ ਮੂਸੇ ਵਾਲਾ। ਕਰੋ ਚੈੱਕ ਮਿੰਟ। ਇਹ ਲੈ ਚੱਲੇ ਵੀ ਹੁਣ ਇਹ ਜਾਣਾ ਦੁਕਾਨਾਂ ਤੇ।
Few minutes later.
ਇੱਦਾਂ ਇੱਥੋਂ ਕੰਡਾ ਕਰਾ ਕੇ ਗੱਡੀ ਦਾ weight ਮਤਲਬ ਤੋਲ ਲੈਂਦੇ ਆ। ਹੁਣ ਇੱਥੇ ਨੇੜੇ ਹੀ ਫਾਰਮ ਆ ਪੋਲਟਰੀ, ਤੇ ਉੱਥੋਂ ਜਾ ਕੇ ਆਪਾਂ ਮੁਰਗਾ ਲੱਦਣਾ, ਤੇ ਮੁਰਗਾ ਲੱਦ ਕੇ ਫੇਰ ਦੁਬਾਰਾ ਆਪਾਂ ਇੱਥੇ ਆਉਣਾ ਕੰਡਾ ਕਰਨ, ਤੇ ਫੇਰ ਪ੍ਰੋਪਰ ਪਤਾ ਲੱਗਣਾ ਵੀ ਕਿੰਨਾ ਮਾਲ ਆ। ਫਿਰ ਉਸ ਹਿਸਾਬ ਨਾਲ ਜਿੰਨਾ ਵੀ ਰੇਟ ਹੋਵੇ ਫਿਰ ਮਤਲਬ ਉਸ ਹਿਸਾਬ ਨਾਲ ਪੈਸੇ ਦੇ ਦਈਦੇ ਆ।
ਉਹ ਗੱਡੀ ਨੂੰ ਪੁੱਛਣਾ ਮੈਂ।
ਬਾਕੀ ਜਿਹੜੇ ਇਹ ਕੰਮ ਕਰਦੇ ਉਹਨਾਂ ਨੂੰ ਤਾਂ ਚਲੋ ਪਤਾ ਹੀ ਆ, ਡੇਲੀ ਦਾ ਕੰਮ ਆ ਹਨਾ। ਤੇ ਹੁਣ ਆਪਾਂ ਬਸ ਫਾਰਮ ਤੇ ਚੱਲੇ ਆ। ਇੱਥੋਂ ਥੋੜਾ ਕੀ ਆ, ਡੇਢ ਕੁ ਕਿਲੋਮੀਟਰ ਆ ਦੋ। ਤੇ ਆ ਜਾਓ ਫਿਰ ਮਿਲਦੇ ਆ ਫਾਰਮ ਤੇ ਜਾ ਕੇ। ਬਸ ਇੱਦਾਂ ਹੀ ਜਿੱਦਾਂ ਤੁਹਾਨੂੰ ਪਿਛਲੇ ਸ਼ਾਰਟ 'ਚ ਦਿਖਾਈ ਆ, ਇੱਦਾਂ ਹੀ ਗੱਡੀ ਭਰ ਕੇ ਮੁਰਗੇ ਦੀ ਇੱਥੇ ਲਿਆ ਕੇ ਕੰਡਾ ਕਰਾ ਲੈਣਾ, ਮੁੜ ਕੇ ਜਾ ਕੇ ਅੱਗੇ ਦੁਕਾਨਾਂ ਦਕੂਨਾਂ ਤੇ ਆਪਾਂ ਦੇਈ ਜਾਣਾ। ਉਹ ਵੀ ਤੁਹਾਨੂੰ ਸਾਰਾ ਸੀਨ ਦਿਖਾਵਾਂਗੇ।
ਕੀ ਸੀਨ ਆ ਵਰਕ
ਬੰਦਾ ਆਪਣੀ ਦੂਜੀ ਗੱਡੀ ਬਾਰੇ ਦੂਜੀ ਗੱਡੀ ਬਾਰੇ ਪਤਾ ਕਰ ਰਿਹਾ।
ਕਰਦੇ ਪਏ ਮਾਲ?
ਉਹ ਦਸੂਆ ਮਕੇਰੀ,
ਕਿੰਨੇ ਵਜੇ? ਚਾਰ ਵਜੇ ਕਹਿੰਦਾ ਇਹ ਬੰਦਾ ਮੈਂ ਚਾਰ ਸਵਾ ਚਾਰ।
ਉਹ ਦਸੂਆ ਮਕੇਰੀਆਂ ਲਗਾਈ ਹੋਈ ਹੈ। ਉਹ ਵੀ ਤੁਹਾਨੂੰ ਆਪਾਂ ਗੱਡੀ ਦਿਖਾਵਾਂਗੇ ਜਲਦੀ।
ਕੀ ਕਹਿੰਦਾ ਬੰਦਾ ਕਦੋਂ?
ਮੇਰਾ ਫਾਰਮ ਤੇ ਪਹੁੰਚ ਚੁੱਕੇ ਆ ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਮੁਰਗੇ। ਆ ਫਾਰਮ। ਹੁਣ ਮਾਲ ਲੱਦੇਗਾ ਮਾਸੀ ਦਾ ਮੁੰਡਾ ਅੱਜ ਆਵੇ।
ਚੱਲ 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 ਮੁੰਡਾ ਮਾਸੀ ਦਾ। ਐ ਤੂੰ ਸੱਪ ਸੁੱਪ ਨਾ ਹੋਵੇ। ਆਣ ਦੇ ਆਣ ਦੇ ਆਣ ਦੇ ਆਣ ਦੇ। ਵੇਖੋ ਬਈ ਮਾਲ ਮੁਰਗ ਹੋਰ ਆਂਦੇ। ਚੱਲ ਠੀਕ ਆ ਫੇ। ਕਰੋ ਚੈੱਕ ਮੁਰਗੇ। ਤੇ ਇੱਥੋਂ ਆਪਾਂ ਏਦਾਂ ਮਾਲ ਲੱਦ ਲੈਣਾ ਗੱਡੀ 'ਚ। ਇਹ 'ਚ ਵੀ ਦਸ ਬਾਰਾਂ ਕੁਇੰਟਲ ਆ ਜਾਣਾ ਪਾਰਟੀ ਨੂੰ। ਬਾਕੀ ਦਿਖਾਨੇ ਆ ਤੁਹਾਨੂੰ। ਇਹ ਇਦਾਂ ਹੁੰਦਾ ਇਹ ਫਾਰਮਾਂ 'ਚ ਮੁਰਗਾ। ਇੱਥੋਂ ਵੀ ਚੱਕ ਚੱਕ ਕੇ ਇੱਦਾਂ ਗੱਡੀ 'ਚ ਲੱਦੀ ਜਾਂਦੇ ਆ ਤੇ ਗੱਡੀ ਵਾਲੇ ਚੱਕ ਚੱਕ ਕੇ ਅੱਗੇ ਦੁਕਾਨਾਂ ਤੇ ਦੇਈ ਜਾਂਦੇ ਆ। ਉਹਦਾ ਡਰ ਲੱਗਣਾ ਕਿ ਸੱਪ ਸੁੱਪ ਨਾ ਹੋਵੇ।
Few minutes later.
ਏਦਾਂ ਮਾਲ ਲੋਡ ਹੋ ਰਿਹਾ ਗੱਡੀ 'ਚ। ਹੋ ਗਿਆ ਵੀ ਮਾਲ ਲੋਡ, ਹਲੇ ਉੱਪਰ ਵੀ ਆਉਣਾ। ਮੁੰਡਾ ਮਾਸੀ ਦਾ। ਇਹ ਹੁਣ ਜਾਊਗਾ ਦੁਕਾਨਾਂ ਤੇ। ਤੇ ਗੱਡੀ ਆਪਣੀ ਲੋਡ ਹੋ ਰਹੀ ਆ। ਮੈਂ ਕਿਹਾ ਚੱਲ ਥੋੜੀ ਦੇਰ ਰੈਸਟ ਜੀ ਹੋ ਜੂ ਲੱਕ ਦੀ। ਅੱਜ ਅੱਧਾ ਪੌਣਾ ਘੰਟਾ ਲੱਗ ਜਾਣਾ ਹੋਰ ਲੋਡ ਕਰਨ ਨੂੰ, ਤੇ ਅੱਧਾ ਪੌਣਾ ਘੰਟਾ ਸਾਨੂੰ ਹੋ ਗਿਆ ਹੋਰ ਲੱਦਦਿਆਂ ਨੂੰ। ਤੇ ਸਵੇਰ ਦੇ ਮੈਨੂੰ ਲੱਗਦਾ ਸਾਢੇ ਚਾਰ ਪੌਣੇ ਪੰਜ ਹੋ ਗਏ ਹੋਣੇ ਆ। ਅੱਜ ਸੂਰਜ ਚੜ੍ਹਦਾ ਵੀ ਦਿਖਾਵਾਂਗੇ ਤੁਹਾਨੂੰ। ਮੁੰਡਾ ਮਾਸੀ ਦਾ ਗੱਡੀ ਉੱਤੇ ਚੜਿਆ ਆ।
ਕਿੰਨੇ ਰਹਿੰਦੇ ਆ? ਚਾਰ ਖਾਨੇ ਹੈ।
ਤੇ ਮਾਲ ਕਰ ਲਿਆ ਸੀ ਆਪਾਂ ਲੋਡਡ, ਤੇ ਹੁਣ ਆਪਾਂ ਲੱਗੇ ਆ ਵੇਟ ਤੋਲਣ ਇਹਦਾ। ਟਰਾਲੇ ਚੈੱਕ ਕਰੋ, ਪੂਰੇ ਲੋਡਡ ਆ। ਤਿੰਨ ਆ, ਇੱਕ ਇਹਨਾਂ ਦੇ ਮਗਰ ਵੀ ਖੜਾ।
Few minutes later.
ਦਿਨ ਲੱਗਣਾ ਸ਼ੁਰੂ ਹੋ ਗਿਆ, ਕਰੋ ਚੈੱਕ। ਤੇ ਸਾਢੇ ਛੇ ਹੋ ਚੱਲੇ ਆ। ਪਤਾ ਨਹੀਂ ਬਾਬੇ ਕਿਸਕੀ ਨਜ਼ਰ ਲੱਗੀ ਹੈ, हमारी गाड़ी का तो ਟਾਇਰ ਹੀ ਪੰਚਰ ਹੋ ਗਿਆ ਬਾਈ। ਪਰ ਇਹ ਬੰਦੇ ਪੂਰੀ ਤਿਆਰੀ ਚ ਆਉਂਦੇ ਆ, ਸਟਿੱਪਣੀਆਂ ਸਟੁੱਪਣੀਆਂ ਨਾਲ ਹੀ ਰੱਖਦੇ ਆ। ਇੱਕ ਆਹ ਆ, ਇੱਕ ਇਹਦੇ ਉੱਪਰ ਵੀ ਰੱਖਿਆ ਹੋਇਆ ਇਹਨਾਂ ਨੇ, ਕਿਉਂਕਿ ਇਹ ਕੰਮ ਹੁੰਦੇ ਰਹਿੰਦੇ ਨਾ ਭਾਰ ਵਾਲੀਆਂ ਗੱਡੀਆਂ 'ਚ। ਤੇ
ਗੱਡੀ ਵੀ ਲੋਡ ਆ, ਪਤਾ ਨਹੀਂ ਚੱਕਦਾ ਕਿ ਨਹੀਂ।
ਚੱਕੂਗਾ। ਉਹ ਕੁੱਤੇ ਦੇ ਲਾ ਕਿੱਦਾਂ ਦੇਖਣ ਦੇ, ਉਹਨਾਂ ਦੇਖ ਰਹੇ, ਕਹਿੰਦੇ ਸ਼ਿਕਾਰ ਲੱਦੀ ਫਿਰਦੇ ਗੱਡੀ 'ਚ। ਬਾਬੇ ਗੋਡੇ ਥੱਲੇ ਲਾ ਕੇ, ਗੋਡਿਆਂ ਤੇ ਤਾਂ ਡਿਜ਼ਾਈਨ ਪੈ ਗਿਆ ਓਏ, ਆਹ ਕੀ ਬਣ ਗਿਆ?
ਸਾਲਾ ਮੈਨੂੰ ਲੱਗਣ ਹੀ ਨਹੀਂ ਦਿਆ ਇਹ ਟਾਇਰ ਨਾਲ ਆਇਆ ਇਹਦੇ।
ਬੂਟ ਦੇਖ ਬਾਬੇ, ਗੋਡੇ ਥੱਲੇ ਲਾ ਕੇ ਤੇ ਜੈਕ ਲਾ ਆਂਦੇ ਸੀ, ਟਾਇਰ ਖੋਲਣ ਦੇ ਸੀ ਤੇ ਗੋਡਿਆਂ ਦੇ ਉੱਤੇ ਡਿਜ਼ਾਈਨ ਚੈੱਕ ਕਰੋ, ਆ ਕੀ ਹੋ ਗਿਆ।
ਆਓ ਬੈਠਾ।
ਤੇ ਸਾਢੇ ਛੇ ਹੋ ਚੱਲੇ ਆ, ਤੇ ਚੈੱਕ ਕਰੋ ਹਾਲਾਤ। ਇਹ ਵੀ ਇਸ ਕੰਮ ਦਾ ਇੱਕ ਪਾਰਟ ਆ ਤੇ ਤੁਹਾਨੂੰ ਸਟਿੱਪਣੀਆਂ ਨਾਲ ਦੋ ਲੈ ਕੇ ਤੁਰਨਾ ਹੀ ਪਿਆ ਕਰਨਾ। ਇਹ ਸਭ ਮੁਸੀਬਤਾਂ ਦਾ ਆਉਂਦੀਆਂ ਹੀ ਰਹਿਣੀਆਂ। ਰੱਸੀ ਵੀ ਚੱਕ ਲਾ। ਇਹ ਲਾਈਫ ਆਫ ਪਾਰਟ ਆ ਇਸੇ ਕੰਮ ਦਾ। ਤੇ ਹੁਣ ਅਸੀਂ ਨਿਕਲਣ ਲੱਗੇ ਆ ਫੇਰ ਦੁਕਾਨਾਂ ਤੇ। ਮਾਲ ਕਹਿੰਦੇ ਲੇਟ ਹੋ ਗਿਆ ਭਾਜੀ, ਮਾਲ ਛੇਤੀ ਪਹੁੰਚਾਓ, ਸਾਢੇ ਛੇ ਹੋ ਗਏ ਆ।
ਮੋਬਾਈਲ ਚੱਕ ਲਿਆ।
ਹੋਰ ਹੋਰ ਚੱਕ ਲਿਆ, ਫੜ ਲਾ ਰੇਸ।
ਉਹ ਸਾਲਾ ਹੈਂਡ ਬ੍ਰੇਕ ਕਿੱਥੇ ਕਰਦੀ
ਮੈਂ ਉਹ ਤਾਂ ਦੇਖਣ ਡਿਆ, ਮੈਂ ਕਿਹਾ। ਤੇ ਹੁਣ ਅੱਗੇ ਇੱਥੇ ਜਮਸ਼ੇਰ ਪਿੰਡ ਆ ਚੱਲਾ, ਉੱਥੋਂ ਫੇਰ ਅਸੀਂ ਹੁਣ ਸ਼ਹਿਰ ਨੂੰ। ਤੇ ਕਰੋ ਬਈ ਬਿੱਠਾਂ, ਇਹ ਵੀ ਇਹ ਵੀ ਕੰਮ ਹੀ ਆ, ਬਿੱਠਾਂ ਲੱਗਦੀਆਂ ਏਦਾਂ ਪੈਰਾਂ ਨੂੰ।
ਤੂੰ ਕਾਲਾ।
ਤੇ ਲਾਂਬੜੇ ਆ ਗਏ ਆ, ਕਰੋ ਚੈੱਕ ਲਾਂਬੜਾ। ਤੇ ਇੱਥੇ ਵੀ ਆਪਾਂ ਥੋੜੀਆਂ ਜਿਹੀਆਂ ਦੁਕਾਨਾਂ ਤੇ ਮਾਲ ਲਾਉਣਾ, ਇੱਥੋਂ ਸ਼ੁਰੂ ਹੋ ਜਾਣਾ ਆਪਣਾ। ਤੇ ਦੂਜੀ ਗੱਡੀ ਵੀ ਆਪਣੀ ਆ ਜਾਣੀ ਆ, ਤੇ ਦੋਨਾਂ ਗੱਡੀਆਂ ਤੋਂ ਆਪਾਂ ਮਾਲ ਫਿਰ ਤੁਹਾਨੂੰ ਦਿਖਾਉਂਦੇ ਆ, ਨਾਲੇ ਲਾਉਂਦੇ ਆ। ਏਦਾਂ ਫਿਰ ਚਾਵਾਂ ਚੱਲਦੀਆਂ ਨਾਲ ਮੱਠੀਆਂ। ਗਲਾਸ ਆਪਣੇ ਹੀ ਰੱਖੇ ਆ ਗੱਡੀ 'ਚ। ਚੈੱਕ ਮੁੰਡਾ ਮਾਸੀ ਦਾ। ਹਾਂਜੀ, ਤੇ ਆ ਆਪਣੀ ਦੂਜੀ ਗੱਡੀ, ਇੱਥੇ ਵੀ ਬਾਈ ਸਿੱਧੂ ਮੂਸੇ ਵਾਲਾ ਆਪਾਂ ਲਾਇਆ ਹੋਇਆ, ਕਰੋ ਚੈੱਕ, ਘੁੰਮਣ ਪੋਲਟਰੀ। ਇੱਕ ਆਪਣੀ ਗੱਡੀ ਉਹ ਆ, ਇਹ ਆਈ ਆ ਦਸੂਹੇ ਤੋਂ ਮਾਲ ਭਰ ਕੇ ਤੇ ਆਪਾਂ ਲੋਕਲ ਹੀ ਭਰਿਆ ਸੀ। ਤੇ ਹੁਣ ਆਪਾਂ ਦੁਕਾਨਾਂ ਤੇ ਸਪਲਾਈ ਕਰ ਰਹੇ ਆ। ਗੱਡੀਆਂ ਆਪਣੀਆਂ ਹੈਗੀਆਂ ਦੋਨੋਂ ਟਾਟਾ ਦੀਆਂ। ਮੁੰਡਾ ਮਾਸੀ ਦਾ। ਹੁਣ ਇਹ ਤੁਸੀਂ ਦੇਖਿਓ, ਇਹਨੇ ਥੋੜੀ ਦੇਰ ਬਾਅਦ ਨਹਾ ਨੂਹ ਕੇ ਤੁਹਾਡੇ ਕੋਲ ਬੰਦਾ ਇਹ ਪਛਾਣ ਹੀ ਨਹੀਂ ਹੋਣਾ ਵੀ ਇਹ ਉਹੀ ਹੈ।
ਤੇ ਸਾਡਾ ਕੰਮ ਜਿੱਦਾਂ ਇਹਨਾਂ ਦਾ ਇਹੀ ਆ ਵੀ ਇੱਥੇ ਦੁਕਾਨਾਂ ਤੇ ਮਾਲ ਦਿੰਦੇ ਆ। ਤੇ ਇਹ ਜਿੱਦਾਂ ਇੱਥੇ ਜਲੰਧਰ ਜਲੰਧਰ 'ਚ ਹੀ ਕੰਮ ਕਰਦੇ ਆ ਇਹ। ਹੁਣ ਜਲੰਧਰ 'ਚ ਇਹਨਾਂ ਕੋਲ ਜਿੱਦਾਂ ਬਾਰਾਂ ਚੌਦਾਂ ਪੰਦਰਾਂ ਕੁ ਦੁਕਾਨਾਂ ਹੈਗੀਆਂ, ਤੇ ਫਿਰ ਇੱਦਾਂ ਦੋਨੋਂ ਗੱਡੀਆਂ ਭਰ ਕੇ ਉੱਥੇ ਮਾਲ ਸਪਲਾਈ ਕਰ ਦਿੰਦੇ ਆ। ਤੇ ਇਹਦਾ ਫਿਰ ਸਿਸਟਮ ਇਹ ਹੁੰਦਾ ਕਿ ਮੰਨ ਲਓ ਇਹਨਾਂ ਨੇ ਜਿੱਦਾਂ ਫਾਰਮ ਤੋਂ ਮਾਲ ਚੱਕਣਾ, ਤੇ ਇਹ ਫਿਰ ਅੱਗੇ ਦੁਕਾਨਾਂ ਵਾਲਿਆਂ ਨੂੰ ਥੋੜ੍ਹੇ ਪੈਸੇ ਰੱਖ ਕੇ ਦੋ ਚਾਰ, ਫਿਰ ਅੱਗੇ ਦੁਕਾਨਾਂ ਵਾਲੇ ਦੋ ਚਾਰ ਰੁਪਏ ਰੱਖ ਲੈਂਦੇ ਆ, ਫਿਰ ਅੱਗੇ ਦੁਕਾਨਾਂ ਵਾਲੇ ਕਈ ਹੋਟਲਾਂ ਵਾਲਿਆਂ ਨੂੰ ਦੇ ਦਿੰਦੇ ਆ, ਕੋਈ ਰੈਸਟੋਰੈਂਟਾਂ 'ਤੇ ਜਾਂਦਾ ਹੈ ਨਾ ਇਹ ਮਾਲ, ਮਤਲਬ ਇੱਦਾਂ ਦੋ ਦੋ ਚਾਰ ਚਾਰ ਰੁਪਏ ਰੱਖ ਕੇ ਫਿਰ ਇੱਦਾਂ ਸਿਸਟਮ ਚੱਲਦਾ ਇਹ। ਮੰਨ ਲਓ ਮੰਨ ਲਓ ਅੱਜ ਜੇ ਮੰਨ ਲਓ ਅਸੀਂ ਪੰਜਾਹ ਰੁਪਏ ਨੂੰ ਲਿਆ ਹੋਵੇ, ਤੇ ਅਸੀਂ ਫਿਰ ਦੁਕਾਨਾਂ ਵਾਲਿਆਂ ਨੂੰ ਅੱਗੇ ਇਕਵੰਜਾ ਬਵੰਜਾ ਰੁਪਏ ਦੇ ਦੇਣਾ, ਫਿਰ ਦੁਕਾਨਾਂ ਵਾਲਿਆਂ ਨੇ ਅੱਗੇ ਦੋ ਚਾਰ ਰੁਪਏ ਰੱਖ ਕੇ ਅੱਗੇ, ਮਤਲਬ ਇੱਦਾਂ ਚੱਲਦਾ ਇਹ ਸਿਸਟਮ। ਤੇ ਬਾਕੀ ਜਿਹੜੇ ਆਪਣੇ ਚਿਕਨ ਵਗੈਰਾ ਨਹੀਂ ਖਾਂਦੇ, ਉਹਨਾਂ ਨੇ ਕਹਿਣਾ ਇਹ ਕੀ ਕੰਮ ਕਰਦੇ ਆ, ਹੈ ਨਾ, ਵਿੱਚ ਇੱਦਾਂ ਦੇ ਵੀ ਹੁੰਦੇ ਆ। ਤੇ ਬਾਕੀ ਜਿਹੜਾ ਬਾਬੇ ਤੁਸੀਂ ਕੇ ਐਫ ਸੀਆਂ 'ਚ ਜਾ ਜਾ ਕੇ ਮੁਰਗਾ ਖਾਂਦੇ ਆ, ਉਹ ਇੱਦਾਂ ਲੋਡ ਹੁੰਦਾ ਫਾਰਮਾਂ ਤੋਂ ਤੇ ਫਿਰ ਇੱਦਾਂ ਤੁਹਾਡੇ ਤੱਕ ਪਹੁੰਚਦਾ। ਤੇ ਅੱਜ ਇਹਨਾਂ ਨੇ ਕੈਸ਼ੀਅਰ ਮੈਨੂੰ ਬਣਾਇਆ ਆ, ਤੇ ਇੱਦਾਂ ਫਿਰ ਇਹ ਰੇਟ ਰੂਟ ਜਿਹਾ ਇੱਦਾਂ ਲਾਉਂਦੇ ਰਹਿੰਦੇ ਆ, ਲਿਖਦੇ ਰਹਿੰਦੇ ਆ ਦੁਕਾਨਾਂ ਤੇ। ਤੇ ਹੱਲੇ ਆਪਾਂ ਇੱਕ ਦੁਕਾਨ ਤੇ ਲਾ ਰਹੇ ਆ। ਆਹ ਤੁਸੀਂ ਦੇਖਿਆ ਹੀ ਆ ਪੁਰਾਣੇ ਵਲੋਗ, ਮੁਬਾਰਕ। ਤੇ ਫਿਰ ਇੱਦਾਂ ਹੌਲੀ ਹੌਲੀ ਆਪਾਂ ਦੁਕਾਨਾਂ ਤੇ ਲਾ ਕੇ ਫਿਰ ਇਹ ਇੱਦਾਂ ਤੁਹਾਡੇ ਕੋਲ ਕੇ ਐਫ ਸੀ ਰਾਹੀਂ, ਕਿਤੇ ਤੁਸੀਂ ਰੈਸਟੋਰੈਂਟ 'ਚ ਜਾਂਦੇ, ਕਿਤੇ ਵੀ ਜਾਂਦੇ ਆ, ਫਿਰ ਇੱਦਾਂ ਮਤਲਬ ਖਾਣ ਪੀਣ ਨੂੰ ਪਹੁੰਚਦਾ। ਤੇ ਬਥੇਰੇ ਬੰਦੇ ਕੰਮ ਕਰਦੇ ਆ ਇਹ। ਚਲੋ ਸਾਡੇ ਕੋਲ ਵੀ ਦਸ ਬਾਰਾਂ ਚੌ ਦੁਕਾਨਾਂ ਹੈਗੀਆਂ, ਅਸੀਂ ਵੀ ਕਰੀ ਜਾਂਦੇ ਹਾਂ। ਤੇ ਬਾਕੀ ਜੇ ਜਲੰਧਰ 'ਚ ਕਿਸੇ ਨੂੰ ਮਾਲ ਵਗੈਰਾ ਚਾਹੀਦਾ ਹੋਵੇ, ਉਹ ਤੁਸੀਂ ਮੈਨੂੰ ਮੈਸੇਜ ਕਰ ਸਕਦਾ ਆ। ਤੇ ਦੋ ਵੀਹ ਕਿੱਲੋ, ਚਾਲੀ ਕਿੱਲੋ, ਪੰਜਾਹ ਕਿੱਲੋ, ਜਿੰਨਾ ਵੀ ਚਾਹੀਦਾ, ਦੋ ਕੁਇੰਟਲ, ਚਾਰ ਕੁਇੰਟਲ, ਪੰਜ ਕੁਇੰਟਲ, ਤੇ ਆਪਾਂ ਮਾਲ ਪਹੁੰਚਦਾ ਕਰ ਸਕਦੇ ਹਾਂ। ਮਤਲਬ ਮਾਸੀ ਉਹਨਾਂ ਦੇ ਮੁੰਡੇ ਕੰਮ ਕਰਦੇ ਆ, ਆਪਾਂ ਤੇ ਨਹੀਂ। ਅੱਜ ਤੇ ਮੈਂ ਚਲੋ ਵਲੋਗ ਬਣਾਉਣ ਆਇਆ ਸੀਗਾ ਕਿ ਮਤਲਬ ਡਿਫਰੈਂਟ ਜਿਹਾ ਕੁਛ ਪਾਉਂਦੇ ਆ, ਤੇ ਮਤਲਬ ਬੰਦਾ ਆ ਮਤਲਬ ਕਹਿ ਲਓ ਬਿਜ਼ਨਸ ਹੀ ਕਹਿ ਲਓ, ਬਿਜ਼ਨਸ ਹੀ ਆ। ਤੁਸੀਂ ਸ਼ੋਪ ਖੋਲ੍ਹਦੇ ਆ, ਸ਼ੋਪ ਤੋਂ ਵੀ ਕੰਮ ਚਲਾ ਸਕਦੇ ਆ, ਅੱਗੇ ਤੁਸੀਂ ਕੰਮ ਦੇ ਸਕਦੇ ਆ ਕੱਟ ਕੇ ਵੱਢ ਕੇ ਜਿੱਦਾਂ ਵੀ ਹੈ ਨਾ, ਖਾਂਦੇ ਹੀ ਅੱਜ ਕੱਲ੍ਹ ਤਾਂ ਸਾਰੇ। ਤੇ ਬਸ ਹੁਣ ਹੌਲੀ ਹੌਲੀ ਦੁਕਾਨਾਂ 'ਤੇ ਸਪਲਾਈ ਕਰਦੇ ਆ, ਫਿਰ ਆਪਾਂ ਜਾ ਕੇ ਘਰੇ ਨਹਾ ਨੂਹ ਕੇ ਫੇਰ ਦੇਖਦੇ ਹਾਂ ਕੀ ਕਰਨਾ ਅੱਜ। ਵੈਸੇ ਤਾਂ ਸੋਵਾਂਗੇ ਥੋੜ੍ਹੀ ਦੇਰ। ਹਾਂ, ਕਿੰਨਾ ਲਿਖਾਂ? ਕਿੰਨਾ? ਬਸ ਇੰਨਾ ਹੀ ਆ ਹੁਣ ਜਿਹੜਾ ਭਰਿਆ।
ਇੱਕੀ ਛੇ ਸੌ।
ਛੇ ਸੌ।
ਜਿੱਦਾਂ ਜਿਹੜੇ ਆਹ ਸ਼ੌਪ ਵਾਲੇ ਆ, ਇਹਨਾਂ ਨੇ ਹੁਣ ਫਰੀਜ਼ਰ ਰੱਖੇ ਆ, ਇਹਨਾਂ ਨੇ ਹੁਣ ਮੁਰਗਾ ਸਾਰਾ ਕੱਟ ਕੇ ਫਰੀਜ਼ਰਾਂ 'ਚ ਲਾ ਦੇਣਾ। ਇੱਥੋਂ ਫਿਰ ਇਹ ਹੋਟਲਾਂ 'ਚ ਜਾਣਾ, ਰੈਸਟੋਰੈਂਟਾਂ 'ਚ ਜਾਣਾ। ਤੇ ਹੁਣ ਆਪਾਂ ਚੱਲੇ ਹਾਂ ਅਗਲੀ ਸ਼ੌਪ ਤੇ, ਤੇ ਦੇਖਦੇ ਹਾਂ ਉੱਥੇ ਕਿੰਨਾ ਲਾਉਣਾ। ਇੱਥੇ ਦੋ ਕੁਇੰਟਲ ਲਾਇਆ ਇਹਨਾਂ ਨੇ, ਮਤਲਬ ਦੋ ਸੌ ਕਿੱਲੋ। ਹਾਂ, ਅਗਲੀ ਦੁਕਾਨ ਤੇ ਹੁਣ।
ਹਾਂ, ਜਿਹਦਾ ਗਲਾਸ ਥੱਲੇ ਵਾੜ।
ਓਕਾ ਚਾਹ ਚੂਹ ਪੀ ਕੇ ਮੁੰਡੇ ਹੋ ਗਏ ਆ ਕੰਡੇ ਤੇ।
Few minutes later.
ਤੇ ਹੋਰ ਵੀ ਆਪਾਂ ਪਿੱਛੇ ਹੋਰ ਦੁਕਾਨਾਂ ਤੇ ਲਾਏ ਆ, ਹੁਣ ਅੱਗੇ ਆਏ ਆ। ਇਹ ਹੈਗੀ ਬਾਈ ਖਾਨ ਦੀ ਦੁਕਾਨ। ਤੇ ਮੈਂ ਕਿਹਾ ਚਲੋ ਮੇਨ ਮੇਨ ਦਿਖਾ ਦਿੰਦੇ ਆ। ਬਸ ਆਹੀ ਕੰਮ ਹੁੰਦਾ ਆ ਹੁਣ, ਬਸ ਦੁਕਾਨਾਂ ਦੀ ਸਪਲਾਈ ਕਰਕੇ ਤੇ ਅਸੀਂ ਵਿਹਲੇ, ਤੇ ਬਿੱਲ ਕੱਟ ਕੱਟ ਦੇਈ ਜਾਣੇ ਆ ਜਿੰਨਾ ਜਿੰਨੇ ਜਿੰਨੇ ਮਾਲ ਲਵਾਉਣਾ। ਮਤਲਬ ਆਰਡਰ ਪਹਿਲਾਂ ਹੀ ਲੈ ਲੈਂਦੇ ਆ ਰਾਤ ਇਹ। ਤੇ ਇੱਕ ਆਪਣੀ ਗੱਡੀ ਉਹ ਆ, ਹਜੇ ਉਹ ਵੀ ਖਾਲੀ ਕਰਨੀ ਆਪਾਂ, ਹੱਲੇ ਤੇ ਇਹਨੂੰ ਹੀ ਲੱਗੇ ਹੋਏ ਆ। ਚੈੱਕ ਕਰੋ ਬਾਬੇ, ਇਹਦਾ ਕੈਨੇਡਾ 'ਚ ਆ ਨਾ ਸੀਏ ਟਾਵਰ, ਉੱਦਾਂ ਇਹ ਜਲੰਧਰ 'ਚ ਆ ਟਾਵਰ। ਹੁਣ ਤੁਸੀਂ ਜ਼ੂਮ ਚੈੱਕ ਕਰਿਓ ਮੇਰੇ ਫੋਨ ਦਾ, ਕਿਉਂ ਹੈ ਨਾ ਵੀ ਜ਼ੂਮ। ਇਹ ਆ ਜਲੰਧਰ ਦਾ ਸੀਏ ਟਾਵਰ। ਹੂੰ
Few minutes later.
ਤੇ ਆ ਸਾਹਮਣੇ ਹੁਣ ਕਿਸੇ ਹੋਰ ਦੀ ਗੱਡੀ ਆਈ ਆ, ਉਹ ਆਹ ਦੁਕਾਨ ਤੇ ਮਾਲ ਲਾਉਂਦੀ ਆ। ਤੁਹਾਨੂੰ ਕਿਹਾ ਨਾ ਵੀ ਮਤਲਬ ਇਕੱਲਾ ਅਸੀਂ ਨਹੀਂ ਦਿੰਦੇ, ਮਤਲਬ ਬਥੇਰੇ ਬੰਦੇ ਕੰਮ ਕਰਦੇ ਆ ਇਹ। ਤੇ ਹੁਣ ਆਹ ਗੱਡੀ ਚੋਂ ਮਾਲ ਆਹ ਦੁਕਾਨ ਵਾਲੇ ਨੂੰ ਦੇ ਰਹੇ ਆ ਤੇ ਅਸੀਂ ਆਹ ਦੁਕਾਨ ਵਾਲੇ ਨੂੰ ਦੇ ਰਹੇ ਆ। ਸਾਡਾ ਮਾਲ ਆਹ ਲੱਥਾ। ਤੇ ਇੱਦਾਂ ਇਹ ਸਿਸਟਮ ਚੱਲਦਾ ਰਹਿੰਦਾ। ਉਹ ਦੁਕਾਨ ਵਾਲਾ ਨਾਲ ਬੱਕਰੇ ਬੁੱਕਰੇ ਵੀ ਵੇਚਦਾ, ਮੱਛੀ ਵੀ ਵੇਚਦਾ। ਆਪਾਂ ਉਹ ਗੱਡੀ ਤੋਂ ਮਾਲ ਕਰਤਾ ਸੀ ਖਾਲੀ, ਹੁਣ ਆ ਗਏ ਆ ਆਪਾਂ ਦੂਜੀ ਗੱਡੀ 'ਚ। ਇਹ ਆਪਣਾ ਸ਼ਿਕਾਰੀ ਜਿਹੜਾ ਕਿ ਮਾਲ ਗੱਡੀ ਚੋਂ ਲਾਹ ਲਾ ਕੇ ਦੁਕਾਨਾਂ ਤੇ ਦਿੰਦਾ, ਮੁਬਾਰਕ। ਤੇ ਕੈਸ਼ੀਅਰ ਆਪਾਂ ਆ, ਤੁਹਾਨੂੰ ਦੱਸਿਆ। ਤੇ ਹੁਣ ਆਪਾਂ ਤੁਹਾਡੀ ਗੇਅਰ ਦੇਖੋ ਪੈਂਦਾ। ਤੇ ਹੁਣ ਆਪਾਂ ਆਹ ਗੱਡੀ ਤੋਂ ਮਾਲ ਲਾਉਣਾ। ਭਾਰਗੋ ਕੈਂਪ ਵੱਲ ਤੁਰੇ ਫਿਰਦੇ ਆ। ਇਹ ਆਪਾਂ ਨਿਊ ਸਟਿੱਕਰ ਬਣਾਇਆ ਸੀ ਬਾਈ ਸਿੱਧੂ ਮੂਸੇਵਾਲੇ ਦਾ, ਕਿੰਗ ਆਫ ਮਿਊਜ਼ਿਕ ਇੰਡਸਟਰੀ। ਤੇ ਇੱਦਾਂ ਜਿੰਨੇ ਜਿਹੜੀ ਦੁਕਾਨ ਵਾਲੇ ਨੇ ਜਿੰਨਾ ਜਿੰਨਾ ਮਾਲ ਲੈਣਾ ਆ, ਇੱਦਾਂ ਬਸ ਤੋਲ ਤੋਲ ਕੇ ਦੇਈ ਜਾਂਦੇ ਆ।
Few minutes later.
ਦੁਬਾਰਾ ਕਲਾ ਕੈਂਪ ਵਾਲੇ, ਕੈਂਪ ਵਾਲੇ, ਕੈਂਪ ਵਾਲੇ।
ਆਜੋ ਇਹ ਕੈਂਪ ਵਾਲੇ ਅੱਗੇ ਆਜੋ, ਮੁਰਗੀ ਵਾਲੇ ਕੈਂਪ ਵਾਲੇ ਅੱਗੇ ਆਜੋ, ਤਾਕੀ ਲੱਗੇ
ਕਹਿੰਦਾ ਆ ਜਾਓ ਜੀ, ਆ ਜਾਓ ਕੈਂਪ ਵਾਲੇ, ਮੁਰਗੀ ਲੈ ਮੁਰਗੀ ਮੁਰਗੀ। ਹੋਕੇ ਦੇ ਰਿਹਾ ਹੋਕਾ, ਕਹਿੰਦੇ ਕੀ ਲੈਣਾ?
ਨੀਚੇ
ਮੁਰਗੀ ਲੈ ਮੁਰਗੀ ਮੁਰਗੀ।
ਮੁਰਗੀ ਵਾਲੇ ਆਜੋ ਆਜੋ।
ਤੇ ਉਹ ਕਿੱਥੇ ਲਈ ਫਿਰਦਾ, ਉੱਤੇ ਲੱਗ ਗਿਆ ਜਾਲਾ। ਓਏ ਬਾਹਲਾ ਹੀ ਔਖਾ ਕੰਮ ਆ ਓਏ ਆ ਤਾਂ।
ਉਹ ਭੈਣ ਤਾਂ ਹੱਥ ਤੋਂ ਪਰੇ ਕਰ ਲੋ। ਉਹਦੇ ਲੱਗਾ ਕੱਪੜੇ ਕੱਪੜੇ ਬਾਹਰ ਕਿੱਥੇ ਮੁੱਸੇ ਸੀ।
ਪੂਰੀ ਪੂਰੀ ਜਗ੍ਹਾ ਹਾਂ। ਲੈ ਬਾਈ
ਓਏ ਆਟੋ ਪਰੇ ਕਰਾ, ਗੱਡੀ ਘੁਮਾ ਕੇ ਲਿਆਣੀ ਪੈਣੀ ਆ।
तो सीधा ले जा घुमा।
ਬਈ ਚੈੱਕ ਕਰੋ ਮਾਲ ਕਿੱਥੇ ਲੱਥਣ ਦਿਆ। ਇਹਨਾਂ ਨੇ ਮੈਨੂੰ ਮਾਲ ਕਹਿਣ ਦੀ ਆਦਤ ਪਾਤੀ ਇਹਨੂੰ ਮੁਰਗੀ। ਤੇ ਇੱਧਰ ਬਾਬੇ ਮੈਨੂੰ ਲੱਗਦਾ ਕਿਸੇ ਦਾ ਵਿਆਹ ਆ, ਵਿਆਹ ਆ ਕਿ ਕੀ ਆ?
ਐਂ ਚ ਵਿਆਹ ਤੇ ਮੁਰਗਾ ਸਾਡੇ ਕੋਲ ਆਣੀ ਦੱਸ ਖੀਰ ਬਣਾਈ ਜਾਂਦੇ ਆ।
ਆਹੋ ਆਹੋ, ਕਹਿੰਦਾ ਖੀਰ ਬਣਾਈ ਜਾਂਦੇ, ਮੁਰਗਾ ਸਾਡੇ ਕੋਲ ਲਿਆ ਨਹੀਂ ਇਹਨਾਂ ਨੇ। ਇੱਧਰ ਦੇਖੋ ਤੰਦੂਰ ਪੂਰਾ ਭਖਣ ਦਿਆ। ਅਸੀਂ ਕਿੱਦਾਂ ਦੇ ਰਾਵਾਂ ਤੇ ਮਾਲ ਲਾਹਣ ਆਏ ਆ, ਉੱਪਰੋਂ ਤਾਰਾਂ ਤੂਰਾਂ ਵੀ ਨਾਲ ਹੀ ਘੜੀਸੀ ਘੜੂਸੀ ਫਿਰਦੇ। ਹਾਂਜੀ, ਤੇ ਮੁੰਡੇ ਹੁਣ ਬਸ ਘਰ ਨੂੰ ਜਾਣ ਵਾਲੇ ਆ, ਹੈਲਾ ਹੁੱਲਾ ਪੀ ਰਹੇ ਆ।
ਦੁਕਾਨ ਲੱਗੀ ਆਪਣੀ ਦੁਕਾਨ।
ਤਿੰਨ ਬੰਦੇ ਤੇ ਤਿੰਨ ਲੈ ਲਈਆਂ ਹੈਲਾਂ, ਨਾਲ ਮੁੰਡੇ ਖਾ ਰਹੇ ਆ ਚਿਪਸ।
ਹਾਂ
ਤੇ ਆਂਟੀ ਆ ਗਈ ਰੋਂਗ ਸਾਈਡ, ਦੇਖੋ ਪਤਾ ਨਹੀਂ ਕਿੱਧਰ ਨੂੰ। ਬਾਬੇ ਉਹ ਇੱਕ ਵੱਜ ਚੱਲਾ ਆ ਤੇ ਦੇਖ ਲਓ ਹੀ ਤਿੰਨ ਵਜੇ ਦੇ ਘਰੋਂ ਨਿਕਲੇ ਸੀ।
ਦੇ ਲੋ ਕਿੰਨੇ ਵਜੇ ਤੁਰੇ ਅਸੀਂ ਤੋਂ।
ਕਮਾਈਆਂ ਕਰਨੀਆਂ ਸੌਖੀਆਂ ਨਹੀਂ ਬਾਬਿਓ, ਤੇ ਹੱਲੇ ਤੱਕ ਮਾਲ ਲੱਥੀ ਜਾ ਰਿਹਾ।
ਏਦਾਂ ਹੀ ਨਹੀਂ ਕਦੇ ਕੰਮ ਹੁੰਦੇ। ਤੇ ਰੋਟੀ ਵੀ ਨਹੀਂ ਖਾਧੀ, ਇਹ ਵੀ ਦੱਸਦੇ ਅਸੀਂ।
ਹਾਂ ਇਹ ਤਾਂ ਹੈ, ਰੋਟੀ ਵੀ ਨਹੀਂ ਖਾਧੀ ਤੇ ਇੱਕ ਵਜ ਚੱਲਾ ਤੇ ਸਵੇਰ ਦੇ ਤਿੰਨ ਵਜੇ ਦੇ ਨਿਕਲੇ ਹੋਏ ਆ, ਤੇ ਆਪੇ ਹਿਸਾਬ ਲਾ ਲਓ।
ਪਹਿਲਾਂ ਦੁਕਾਨ ਨਾ ਜ਼ਰੂਰੀ ਆ, ਪਹਿਲਾਂ ਰੋਟੀ ਨਹੀਂ ਨਸੀਬ ਹੁੰਦੀ।
ਤੇ ਬਸ ਹੁਣ ਅੱਧਾ ਪੌਣਾ ਘੰਟਾ ਫਿਰ ਘਰੇ ਪਹੁੰਚ ਜਾਣਾ। ਨੀਂਦ ਬਹੁਤ ਆ ਰਹੀ ਮੈਨੂੰ
ਕਹਿੰਦੇ ਸਾਰੀ ਨੀਂਦ ਆਈ ਨਹੀਂ ਵੀਡੀਓ ਦੇਖੀ। ਲੰਮੇ ਪੈਣਾ ਨਾ, ਸਰੀਰ ਐਨ ਆਰਾਮ ਨਾਲ ਲੰਮੇ ਪੈਣਾ, ਨੀਂਦ ਆਈ।
ਵੀ। ਤੇ ਫਾਈਨਲੀ ਘਰੇ ਪਹੁੰਚ ਚੁੱਕੇ ਆ। ਇਹ ਵੀ ਮੁੰਡੇ ਮਾਸੀ ਦੇ ਦੀ ਗੱਡੀ ਬਲੈਰੋ।
ਮੁੰਡੇ ਮਾਸੀ ਦੇ ਲਾਈਟਾਂ ਵੀ ਲੱਗੀਆਂ ਭਾਜੀ ਆਪਣੀ ਗੱਡੀ
ਆਏ ਚਲੋ ਵੀ ਇਹ ਆਪਣਾ ਪਾਵਰ ਬੈਂਕ ਤੇ ਆ ਆਪਣੇ ਮਾਈਕ ਵਗੈਰਾ।
ਇਹ ਬਸ
ਤੇ ਚਲੋ ਵੀ ਹੁਣ ਨਹਾਈਏ ਨੁਈਏ ਜਾ ਕੇ।
ਨੀਂਦ ਆਉਣ ਲੱਗੀ।
ਤੇ ਅੱਜ ਦਾ ਵਲੌਗ ਇਹੀ ਸੀਗਾ, ਤੁਹਾਨੂੰ ਦੱਸਤਾ ਵੀ ਕਿੱਦਾਂ ਮਾਲ ਚੱਕੀਦਾ, ਦੁਕਾਨਾਂ ਤੇ ਦੇਈਦਾ, ਫਿਰ ਦੁਕਾਨਾਂ ਤੋਂ ਅੱਗੇ ਹੋਟਲਾਂ ਤੇ, ਕੇ ਐਫ ਸੀ, ਲਟਰ ਪਟਰ ਸਾਰੇ ਕਿਤੇ ਜਾਂਦਾ। ਤੇ ਮੇਰੇ ਲਈ ਵੀ ਕੁਛ ਵੱਖਰਾ ਸੀਗਾ, ਮਤਲਬ ਫਸਟ ਟਾਈਮ ਐਕਸਪੀਰੀਅੰਸ ਸੀ ਮੇਰਾ ਵੀ। ਤੇ ਬਿੱਠਾਂ ਬੁੱਠਾਂ ਬਹੁਤ ਲੱਗੀਆਂ ਬੂਟਾਂ ਨੂੰ, ਇਹ ਵੀ ਹੁਣ ਚੰਗੀ ਤਰ੍ਹਾਂ ਮਸ਼ੀਨ 'ਚ ਪਾ ਕੇ ਧੋਣੇ ਪੈਣੇ ਆ। ਤੇ ਚਲੋ ਵੀ ਮਿਲਦੇ ਆ ਨਵੇਂ ਵਲੌਗ 'ਚ ਕੁਛ ਨਵਾਂ ਲੈ ਕੇ।
ਹਾਂਜੀ, ਤੇ ਗੱਡੀ ਭਾਜੀ ਕਹਿੰਦਾ ਸਾਈਡ ਤੇ ਲਾ। ਗੱਡੀ ਮਾੜੀ ਜਿਹੀ ਆਪਾਂ ਸਾਈਡ ਤੇ ਕਰ ਦਈਏ ਮਿੱਤਰੋ। ਜੀ, ਤੇ ਆਹ ਕਰਤੀ ਆ ਗੱਡੀ। ਚਾਬੀ ਲੈ ਜਾਓ। ਚੱਲ ਲੈ ਆਉਂਦਾ ਇਹ।
ਲੈ ਪੁੱਤਰ ਵੀ ਕਾਪੀ ਦੀ।
ਆ ਲੈ ਫੜ।
ਆਹੋ, ਉਹ ਵੀ ਕਾਪੀ ਦੀ।
ਆ ਬਾਕੀ ਮਾਲ ਇਹਨਾਂ ਨੇ ਹੁਣ ਘਰੇ ਰੱਖ ਲੈਣਾ ਆ, ਤੇ ਇੱਥੋਂ ਜਿਹਨੇ ਪਿੰਡ ਚੋਂ ਲੈਣ ਆਉਣਾ ਆ, ਉਹ ਫਿਰ ਇਹਨਾਂ ਦੇ ਘਰੋਂ ਆ ਕੇ ਲੈ ਜਾਂਦੇ ਆ। ਠੀਕ ਆ। ਆ ਹੁਣ ਗੱਡੀ ਆ ਗਈ ਵਾ ਮਾਸੜ ਵਾਲੀ। ਇਹ ਇਹ ਹੁਣ ਗੱਡੀ 'ਚ ਮਾਲ ਲੱਦ ਕੇ ਸਿੱਧਾ ਹੀ ਜਾਣਾ ਇਹਨਾਂ ਦੇ ਪਿੱਛੇ ਖੁੱਡੇ 'ਚ। ਚੱਲ ਠੀਕ ਆ। ਹੋਰ ਹੋਰ ਤੇ ਉਹ ਆਪਣੀ ਲਾਲੋ ਫੇਰ। ਤੇ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਕਰੋ, ਕਮੈਂਟ ਕਰੋ। Jeet Bajwa. ਇੱਦਾਂ ਹੀ ਕੁਛ ਨਾ ਕੁਛ ਨਵਾਂ ਲੈ ਕੇ ਆਪਾਂ ਆਉਂਦੇ ਰਹਿਣਾ। ਮਿਲਦੇ ਆਂ ਨਵੇਂ ਵਲੌਗ 'ਚ ਕੁਛ ਨਵਾਂ ਲੈ ਕੇ। ਸਤਿ ਸ੍ਰੀ ਅਕਾਲ ਵੀ ਜੱਟੋ, ਸਤਿ ਸ੍ਰੀ ਅਕਾਲ। ਬੂਟ ਬਾਟ ਗੰਦੇ ਆ, ਕੋਈ ਨਾ।